ਜਾਵੇ ਸਮਾ ਮੇਨਾ ਤਨ ਤੰਦ ਮੁਖ ਆਵਾ ਤਾ ਗੇ ਦੁਰਗੰਧ ਬਿਨ ਸਿਮਰਨ ਤਨ ਰਾਇ ਤੇ ਸਾ ਬਿਹਾਏ ਮੇਕ ਜੁਨਾ ਜੋ ਖੇਤੀ ਚਾਈ ਗੋਬਿੰਦ ਬਚਨ ਬਿਨੇ ਪਿਛੇ ਸਵਕਾਮ ਜਿਉ ਕਰਪਨ ਕੇ ਨਰਾਤਤਾ ਤਾਰਨ ਤੇ ਜਗ ਜਗਟ ਬਸੇ ਉਤਰਨਾ ਨਾਮ ਨਾਲ ਤਾ ਕੇ ਬਲ ਬਲ ਜਾਉ ਰਹਿ ਤੇਲ ਕਿਸ ਹੋਇ ਕਮਾਤ ਮਾਨੀ ਪੀਤ ਹੋਏ ਗੱਡਲਾਤ ਜਾਣ ਲਿਹਾ ਪ੍ਰਭ ਪਰਬੀਨ ਬਗ ਦੇਨ ਗਾਉਂਦੀਨ ਉਪਦੇਸ ਆਪਣੇ ਤਰੇ ਅਤ ਜਦ ਜਨਮ ਅਪਰਾ ਜਿਸਕੇ ਉਤਰ ਬਸੇ ਨੰਕਾਰ ਤਦ ਵੀ ਜੇ ਤਰੇ ਸੰਸਾਰ ਜੋ ਤੁਮ ਅਤ ਹਾਣੇ ਜੰਤ੍ਰਵ ਜਾਤਾ جان چرتا کرانک ہری سلوکا ਕਾਮ ਕਰੋ ਦੇ ਅਰ ਲੋਭ ਮਹਾ ਬਿਨ ਸਜਾਈ ਸਤੇਵਾ ਨਾਨਕ ਗਬ ਸ਼ਰਨਾਗਤੀ ਕਰ ਪ੍ਰਸਾਦ ਗੁਰ ਦੇਵਾ ਅਸ਼ਟਪਦੀ ਜੈ ਪ੍ਰਸਾਦ ਸਤਿਅ ਪ੍ਰਗਟਾਏ ਤਿਸ ਕਾ ਕੋ ਦੋਰਾ ਮਨ ਮਾਹੇ جساد جی جی जय प्रसाद सुभ से जस जी जे मन हाठ बैन जा ता दस सदा नित जय जय प्रसाद तुस सबको मान बहु तको जस सिबकार जे प्रसाद ते रहदा धर्म ना मन दाता है केल पा प्रभु जी जितु दर जय मान दाता है ਨਾ ਨਿਕ ਪਦ ਸੇ ਤੀ ਕਰ ਜਾ ਜੈ ਪ੍ਰਸਾਦ ਰੋਗ ਕੰਚਨ ਦੇਹੀ ਨਿਬਦਾ ਹੋਤਿ ਸ੍ਰਾਮ ਸੁਨੈ ਜੈ ਪ੍ਰਸਾਦ ਤੇਰਾ ਉੱਲਾਰੈਤ ਮਾਨੁ ਸੁਖ ਭਾਵੈ ਰਤਿ ਸੁਮਤ ਦੇ ਪ੍ਰਸਾਦ ਦ੍ਰਿਸ ਅਤੁਲੇ ਛੇਦਰ ਢਾਗੇ ਮਾਨ ਸਰਨੀ ਪਰ ठागुर ਬ੍ਰਹਮਾ ਵਾਗੋ ਜੈ ਮਾਸਾ ਜਸ ਰੋਤ ਪ੍ਰਭੂ ਚੈ ਜੈ ਪ੍ਰਸਾਦ ਵਾਦਲੋ ਦੇ ਨਰਤਾ ਕੀ ਬਹੁਰੇ ਜੈ ਪ੍ਰਸਾਦਾ ਬਹੁ ਹਰਤਾ ਜੈ ਮਾਤਾ ਸ੍ਰੀ ਰੋਤ ਰੋ ਆਸ ਕੀ ਜੈ ਤੇ ਪ੍ਰਸਾਦ ਅਸ ਅਸ ਤਾ ਸਬਾਨੀ ਮਾਤਾ ਸਬਕੂ ਕਬੂ ਨ ਮਿਸਾਨੀ ਜੈ ਮਸਾਤ ਬਾਦ ਮਿਲਤ ਨਾ ਰਖ ਰੋਈ ਪ੍ਰਭ ਤਪਦੇ ਮਹਾਰਜ ਜਨ ਤੇਰੇ ਮਾਰ ਬਰਤ ਬਨਾਏ ਓਟਾ ਤਾ ਤਾ ਸਾਦ ਤੇ ਸਤੇ ਆਹ ਹੋਏ ਤੇ ਸਤੇ ਜੋ ਇੱਕ ਅਲਖਾ ਇਹ ਤੋਹ ਨਾਨਕ ਤੇ ਰਖੇ ਜੇ ਪ੍ਰਸਾਦਿਕ ਤੁਮ ਤੋ ਕਾਮ ਮਨੇ ਆਰ ਬਹਰੇ ਜਦ ਰਿਜਾ ਤੇ ਹਾਨ ਜਬ ਜਦ ਚਰਪੇ ਹਾਰੇ ਇਸ ਕਰੂ ਜੀ ਸਤ ਸਚਤਾ ਅਨੀ ਜਬ ਸੇ ਅਦਰ ਸੁਨ ਰੂਪ ਸੁਭਾਵ ਸੇ ਰੰਗ ਨਬ ਜੇ ਸਾਦ ਤੇਰੀ ਨਕੇ ਜਾਤਾ ਸੁਖ ਜਗਤ ਸਰਸਦਾ ਤਮ ਜਾ ਤੇ ਜੈ ਮਸਾ ਤੇਰੀ ਮਤਰਾੁਰਪ ਸਗ ਨਾਨਕ ਜਿਸ ਕੈ ਜਹ ਪ੍ਰਸਾਦ ਰਸਨਾ ਜੰਮਾ ਜਪਸਾ ਬਿਠੇ ਬਸਮਾ ਜਪੂ ਦੇ ਦਸਨਾ ਜੇ ਬਸਾਸੀ ਸਹਜੇ ਬਸਨਾ ਜੇ ਬਸਾਦ ਅਸਤ ਕਰ ਜਲੈ ਜਾ ਬਲ ਸਾਧ ਸੰਭੋ ਨ ਬਲ ਦੇਵ ਸਾਧ ਕਰੁ ਜਦ ਬਾਹ ਦੇਵ ਸਾਧ ਜਦ ਸਮਾਪੈ ਸਤ੍ਰ ਤਿਆਗੁ ਜਦ ਲਾਗੋ ਦੇਵ ਸਾਧ ਨੰਨ ਜਾਗੋ ਜਦ ਪਿਉ ਸਾਧ ਦੁਭਗਤ ਸੰਸਾਰ ਤਿਸ ਪ੍ਰਭ ਕੋ ਬੋਲ ਨਾਮ ਅਨੁ ਸਾਧ ਦੇਵ ਸਾਧ ਤੇਰਾ ਪ੍ਰਤਾ ਭਰੇ ਮਨ ਮੁਰਦੋ ਜਦ ਜਗ ਜਦ ਦੇਵ ਸਾਧ ਤ੍ਰਿਕੰਥ ਪੂਰੇ ਤਿਸ ਜਾ ਮਾਸਦਾਰੇ ਦੇਵ ਸਾਧ ਦੁਬਾਵੇ ਸਾਚ ਦੇ ਮਨ ਮੇਰੇ ਤੁਲਾ ਤੁਲਾ ਤੁਸਾ ਸੋ ਕੀ ਕਤੋ ਹੋਏ ਨਾਨਕ ਜਪ ਜਪੈ ਜਪ ਸੋਏ ਅਬ ਜਪਾ ਜਪੈ ਸਹਿਆ ਥਾਪ ਦਵਾਸ ਬਾਦਨ ਗਾਉ ਧਾਪ ਕੇ ਰਤਾ ਦੇਉ ਪ੍ਰਕਾਸ਼ ਪ੍ਰੂਦਿਆਤੇ ਗੁਰੂ ਦਾਸ ਸਤਿ ਸਭ ਸੰਗਤਿ ਮਾਸੋਏ ਕਰਦੇ ਹਤੇ ਮਦੁਤ ਸਮਦੋਏ ਸਾਰਬੇ ਸ਼ਰਧਾ ਭਤੇਰੀ ਮੈਂ ਹਾਂ ਅਪੂ ਗਸੁngਾ ਤੇਨ ਕੋ ਦਇਆ ਜਿਤ ਤਿਤ ਕਤ ਗਾਉ ਤਿਤ ਕਦੈ ਨਾਥ ਨਾਨਕ ਜੇ ਮਿਲ ਗਸਨ ਹਾਥ ਸਲੋ